ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਨੇ, ਠੀਕ ਠਾਕ ਹੋ? ਅੱਜ ਵੀ ਕਹਿੰਦਾ ਮੈਂ ਇੱਧਰ ਹੀ ਫਿਰਦਾ ਸੀ ਫਾਰਮਾਂ 'ਚ ਤੇ ਇੱਕ ਖੇਤੀ ਦੇਖੀ ਅਲੱਗ ਤਰ੍ਹਾਂ ਦੀ, ਮੈਂ ਤੁਹਾਨੂੰ ਸਾਹਮਣੇ ਕਰਕੇ ਦਿਖਾਉਣਾ। ਜੇ ਤੁਹਾਨੂੰ ਪਹਿਲੀ ਨਜ਼ਰ ਮਾਰੋਗਾ ਨਾ, ਤੁਹਾਨੂੰ ਇਉਂ ਲੱਗਦਾ ਵੀ ਸ਼ਾਇਦ ਇਹ ਕਹਿੰਦਾ ਕੋਈ ਗਰਾਊਂਡ ਆ ਖੇਡਣ ਵਾਲੀ, ਬਈ ਸਾਰਾ ਘਾਹ ਹੀ ਘਾਹ ਲੱਗਿਆ ਹੋਇਆ। ਇੱਧਰ ਵੀ ਦਿਖਾਉਣਾ ਤੁਹਾਨੂੰ, ਇਹ ਦੂਰ ਤੱਕ ਸਾਰਾ ਕਹਿੰਦਾ ਘਾਹ ਹੀ ਘਾਹ ਵਾ। ਇਹ ਹੈ ਘਾਹ ਕਿਹੜਾ ਵਾ, ਕਾਹਦੀ ਖੇਤੀ ਹੁੰਦੀ ਆ? ਇਹ ਘਾਹ ਬਾਈ ਜੀ ਗੱਦੀ ਘਾਹ, ਜਿਹੜਾ ਹਾਕੀ ਦੀਆਂ ਗਰਾਊਂਡਾਂ 'ਚ, ਫੁੱਟਬਾਲ ਦੀਆਂ ਗਰਾਊਂਡਾਂ 'ਚ ਲੋਕ ਲਾਉਂਦੇ ਆ, ਤੇ ਜਾਂ ਫਿਰ ਨਵੇਂ ਘਰ ਬਣਦੇ ਆ ਜਿੱਥੇ ਉਹਦੀਆਂ ਸਾਈਡ ਵਾਕਾਂ 'ਤੇ ਜਾਂ ਘਰਾਂ ਦੇ ਮੂਹਰੇ ਆਪਣੇ ਸ਼ਹਿਰਾਂ ਦੇ ਵਿੱਚ ਲਵਾਉਂਦੇ ਆ ਲੋਕ। ਤੇ ਕਾਫੀ ਮਹਿੰਗਾ ਇਹ, ਚੰਗੀ ਵੈਰਾਈਟੀ ਆ। ਮੈਂ ਦੇਖਿਆ ਇਹ ਐਨ ਕਹਿੰਦਾ ਲੇਜ਼ਰ ਨਾਲ, ਲੇਜ਼ਰ ਕਿਰਾਏ ਤੇ ਚੱਲਦਾ ਸੀ ਪਹਿਲਾਂ ਇੱਕ, ਸਾਰਾ ਉੱਤੋਂ ਕੱਟ ਕੇ ਐਨ ਬਣਾਇਆ ਪਿਆ। ਤੇ ਆਹ ਜਿਹੜਾ ਸਾਹਮਣੇ ਤੁਹਾਨੂੰ ਦੀਂਹਦਾ ਵਾ ਪਾਈਪਾਂ ਜੀ ਵਾਲਾ, ਇਹ ਪਾਣੀ ਵਾਲਾ ਜੁਗਾੜ ਆ ਸਾਰਾ ਕਲੇ 'ਚ ਲੱਗੇ ਹੋਏ ਆ। ਤੇ ਇਹਦੇ ਜਿਹੜੇ ਹੈਗੇ ਟਾਇਰ ਜੇ ਤੁਰੇ ਜਾਂਦੇ ਆ ਹੌਲੀ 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 ਹੌਲੀ, ਜਿੰਨਾ ਲੋਡ ਹੁੰਦਾ ਤਾਂ ਪਾਣੀ ਦਾ ਤੇ ਛਿੜਕਾਅ ਇਹ ਕਰਦੇ ਰਹਿੰਦੇ ਆ। ਤੇ ਆਪਣੇ ਵੀ ਇਹ ਖੇਤੀ ਪੰਜਾਬ 'ਚ ਵੀ ਸੰਭਵ ਹੋ ਸਕਦੀ ਆ। ਲੋਕ ਕਰੋੜਾਂ ਰੁਪਈਆ ਲਾ ਰਹੇ ਆ ਆ ਕੋਠੀਆਂ ਤੇ, ਤੇ ਕੋਈ ਵੀਹ ਬਾਈ ਵੀਹ ਦਾ, ਕੋਈ ਤੀਹ ਬਾਈ ਚਾਲੀ ਦਾ ਮੂਹਰੇ ਪਲਾਟ ਛੱਡਦੇ ਆ, ਗਾਰਡਨ ਬਣਾਉਂਦੇ ਆ, ਬੂਟੇ ਬਾਟੇ ਲਾਉਂਦੇ ਆ, ਤਾਂ ਉੱਥੇ ਵੀ ਪੋਸੀਬਲ ਆ। ਜੇ ਤੁਸੀਂ ਯੂਨੀਵਰਸਿਟੀ ਨਾਲ ਸੰਪਰਕ ਕਰੋ ਤਾਂ ਕੋਈ ਉੱਥੋਂ ਤਕਨੀਕ ਸਿੱਖ ਕੇ ਇੱਕ ਚੰਗੇ ਪੈਸੇ ਘਾਹ ਦੇ ਘਾਹ ਦੀ ਖੇਤੀ 'ਚੋਂ ਵੀ ਬਣਾਏ ਜਾ ਸਕਦੇ ਆ। ਕਿਉਂਕਿ ਜਿਹੜਾ ਕੱਲਾ ਪੱਥਰ ਆ ਜਾਂ ਸੀਮੈਂਟ ਦੀਆਂ ਕੰਧਾਂ ਨਾਲ ਨਹੀਂ ਘਰ ਸੋਹਣਾ ਲੱਗਦਾ। ਘਰ ਤਾਂ ਸੋਹਣਾ ਲੱਗਣਾ ਹਰਿਆਲੀ ਨਾਲ। ਹਰਿਆਲੀ ਕੁਦਰਤੀ ਗੱਲ ਆ ਵੀ ਅੱਖਾਂ ਨੂੰ ਹਰਿਆਲੀ ਚੰਗੀ ਲੱਗਦੀ ਆ, ਚਾਹੇ ਉਹ ਘਾਹ ਹੋਵੇ, ਚਾਹੇ ਦਰਖਤ ਹੋਣ, ਫੁੱਲ ਹੋਣ, ਇਹ ਕੁਦਰਤੀ ਗੱਲ ਆ। ਇਸ ਕਰਕੇ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਵੀ ਕਹਿੰਦਾ ਇਹਦੀ ਖੇਤੀ ਸੰਭਵ ਆ, ਤੇ ਪਰ ਹੈਗੀ ਮਤਲਬ ਅਣਜਾਣ ਪੁਣੇ ਨਾਲ ਨਹੀਂ, ਯੂਨੀਵਰਸਿਟੀ ਦੀ ਰਾਏ ਲੈ ਕੇ, ਕਿਸੇ ਚੰਗੇ ਮਾਹਰਾਂ ਦੀ ਰਾਏ ਲੈ ਕੇ ਤਾਂ ਖੇਤੀ ਇਹ 'ਚ ਕੀਤੀ ਜਾ ਸਕਦੀ ਆ। ਤੇ ਆਹ ਸਾਹਮਣੇ ਆ ਇੱਕ ਪਾਸੇ ਇਹਨਾਂ ਨੇ ਘਾਹ ਪੱਟ ਕੇ ਦੁਬਾਰਾ ਪੈਲੀ ਤਿਆਰ ਕਰੀ ਜਾਂਦੇ ਆ, ਤੇ ਇੱਕ ਪਾਸੇ ਘਾਹ ਹੈਗਾ ਵਾ, ਇਹਦੇ ਰੋਲ ਬਣਾ ਕੇ ਕਹਿੰਦਾ ਸਕਿੱਡਾਂ ਤੇ ਇਹ ਫਿਰ ਸ਼ਹਿਰਾਂ ਨੂੰ ਗਰਾਊਂਡਾਂ 'ਚ ਜਿੱਥੇ ਜਿੱਥੇ ਲੱਗਣਾ, ਜਿੱਥੇ ਜਿੱਥੋਂ ਆਰਡਰ ਆਈ ਜਾਂਦੇ ਆ ਉਹ ਦੇਈ ਜਾਂਦੇ ਆ। ਤੇ ਪਰ ਇਹ ਵੱਡਾ ਟਰੈਕਟਰ ਆ ਜਿਹੜਾ, ਉਹ ਵਾਹੀ ਜਾਂਦਾ ਹੈਗਾ ਪੈਲੀ ਨੂੰ ਦੁਬਾਰਾ। ਤੇ ਵਧੀਆ ਨਜ਼ਾਰਾ ਆਲੇ ਦੁਆਲੇ ਦਾ, ਚੰਗਾ ਹਰਿਆਲੀ ਸੋਹਣੀ ਲੱਗਦੀ ਆ। ਮੈਂ ਹੈਰਾਨ ਰਹਿ ਗਿਆ ਬਈ ਇੰਨੇ ਵੱਡੇ ਏਰੀਏ 'ਚ ਘਾਹ ਦੀ ਖੇਤੀ। ਮੇਰਾ ਖਿਆਲ ਵੀ ਇਹ ਕਹਿੰਦਾ ਜੇ ਤੁਹਾਨੂੰ ਦਿਖਾਵਾਂ ਇੱਧਰ ਤੇ ਜਾਂ ਪਿਛਲੇ ਪਾਸੇ ਵੀ ਦੂਰ ਤੱਕ, ਅੰਦਾਜ਼ਾ ਇਹ ਡੇਢ ਤੋਂ ਦੋ ਸੌ ਕਿੱਲਾ ਇਕੱਲੇ ਆ ਜਿਹੜਾ ਘਾਹ ਦੀ ਖੇਤੀ ਕਰਦੇ ਆ। ਜਿਹੜੀ ਘਾਹ ਕਿੱਥੇ ਲੱਗਦਾ? ਘਰਾਂ 'ਚ, ਗਰਾਊਂਡਾਂ 'ਚ, ਸ਼ਹਿਰਾਂ ਦੀਆਂ ਸਾਈਡ ਵਾਕਾਂ 'ਤੇ, ਫੁੱਟਬਾਲ ਦੀਆਂ ਗਰਾਊਂਡਾਂ 'ਚ, ਹਾਕੀ ਦੀਆਂ 'ਚ, ਅਤੇ ਵਧੀਆ ਕੁਆਲਿਟੀ ਦਾ ਘਾਹ ਵਾ। ਅਤੇ ਇਹ ਜਾਣੀ ਇੱਕ ਨਵੀਂ ਚੀਜ਼ ਦੇਖੀ ਆ। ਹੋ ਸਕਦਾ ਆਪਣੇ ਕਿਤੇ ਇੰਡੀਆ 'ਚ ਵੀ ਕਿਸੇ ਪਾਸੇ ਹੁੰਦਾ ਹੋਵੇ, ਪਰ ਮੈਂ ਦੇਖਿਆ ਨਹੀਂ। ਇੱਥੇ ਕੈਨੇਡਾ 'ਚ ਤਾਂ ਮਤਲਬ ਜ਼ਰੂਰੀ ਆ ਸਾਈਡ ਵਾਕ 'ਤੇ ਘਾਹ ਘੂਹ ਲਾਉਣਾ ਅਤੇ ਘਰ ਦੇ ਮੂਹਰੇ। ਸਿਟੀ ਵਾਲੇ ਵੀ ਕਹਿੰਦੇ ਆ ਵੀ ਥੋੜ੍ਹਾ ਬਹੁਤਾ ਤੁਹਾਨੂੰ ਕੱਚਾ ਥਾਂ ਰੱਖ ਕੇ ਉੱਤੇ ਘਾਹ ਲਾਉਣਾ ਜ਼ਰੂਰੀ ਆ। ਆਹੀ ਗੱਲਾਂ ਬਾਤਾਂ ਸੀ ਅੱਜ ਘੁੰਮਦੇ ਫਿਰਦੇ, ਇਹਨਾਂ ਨੇ ਫਿਰ ਆਹ ਵੀਡੀਓ ਬਣਾ ਲਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।